ਉਹਦਾ ਰਾਇਸਰ ਹੋਇਆ ਸੀ ਇਹ ਠੇਕੇ।
ਤੁਹਾਡੇ ਨਾਲ ਹੀ ਭੇਜਾਂਗੇ ਇਹ, ਚਲੋ ਨਾਲ ਹੀ ਭੇਜ ਦੀ।
ਮਾਲ ਮੁਕੱਦਮਾ ਭੇਜ ਦਿਓ ਫਿਰ, ਹੋਰ ਕੀ ਆ, ਠੀਕ ਹੈ।
ਮਣੀ, ਹਾਂ।
ਹਾਂ ਹਾਂ, ਜਾਣ ਦੋ, ਜਾਣ ਦੋ, ਕੋਈ ਚੱਕਰ ਨਹੀਂ।
ਪੂਰੇ ਆ ਮੈਂ ਗਿਣ ਲਿਆ।
ਠੀਕ ਹੈ ਸਰ।
ਚਲੋ ਬਸ ਵੀਰ।
ਹਾਂਜੀ, thank you.
ਇਹ ਇੱਕ ਲੜਕੀ ਸਾਡੇ ਕੋਲ ਜੀ ਪਰਮਿ- ਪਰਵਿੰਦਰ ਕੌਰ ਵਾਸੀ ਬਰਨਾਲਾ ਆਈ ਸੀ। ਉਹਨੇ ਦੱਸਿਆ ਸੀ ਵੀ ਥਾਣਾ ਮਹਿਲ ਕਲਾਂ ਦੀ ਜੀ ਇੱਕ ਏਐਸਆਈ ਜੱਗਾ ਸਿੰਘ, ਇੱਕ ਸੀਨੀਅਰ ਕਾਂਸਟੇਬਲ ਗੁਰਪ੍ਰੀਤ ਸਿੰਘ, ਉਹਨਾਂ ਨੇ ਉਹਦੇ ਬ੍ਰਦਰ ਨੂੰ ਪਿਛਲੇ ਦਿਨੀ ਕਿਸੇ ਮੁਕੱਦਮੇ 'ਚ ਅਰੈਸਟ ਕਰਿਆ ਸੀ ਜੀ। ਉਹਦੇ ਜਾਮਾ ਤਲਾਸ਼ੀ ਦੌਰਾਨ ਮਤਲਬ ਉਹਦੇ ਕੋਲੋਂ ਇੱਕ ਡੇਢ ਤੋਲਾ ਗੋਲਡ ਦੀ ਚੇਨ, ਇੱਕ ਆਈਫੋਨ, ਇੱਕ ਘੜੀ ਪਲੱਸ ਦਸ ਹਜ਼ਾਰ ਰੁਪਇਆ ਬਰਾਮਦ ਹੋਇਆ ਸੀ ਜੀ। ਇਹਨਾਂ ਕਰਮਚਾਰੀ ਨੇ ਉਹ ਰਿਕਾਰਡ 'ਚ ਨਹੀਂ ਲਿਆਂਦਾ ਜੀ, ਆਪਣੇ ਕੋਲ ਰੱਖ ਲਿਆ। ਪਰ ਉਹ ਲੜਕੀ ਜਦੋਂ ਆ ਕੇ ਉਹਨੂੰ ਮਿਲੀ, ਇਹਨਾਂ ਨੂੰ ਕਿਹਾ ਵੀ ਦੇ- ਦੇਖੋ ਜੀ, ਸਮਾਨ ਸੀ ਸਾਡੇ ਮੁੰਡੇ ਕੋਲੇ, ਫੋਨ ਸੀ ਜਾਂ ਆਹ ਸੀ, ਇਹ ਸਾਨੂੰ ਦਿਓ ਚੀਜ਼ਾਂ ਸਾਡੀਆਂ। ਉਹ ਕਹਿੰਦੇ ਵੀ ਤੁਸੀਂ ਪੰਜਾਹ ਹਜ਼ਾਰ ਰੁਪਇਆ ਲਿਆਓ, ਇਹ ਚੀਜ਼ਾਂ ਤੁਹਾਨੂੰ ਫੇਰ ਮਿਲਣਗੀਆਂ। ਅੱਜ ਅਸੀਂ ਜੀ ਸ਼ਾਮ ਜੇ ਨੂੰ ਬਾਅਦ ਦੁਪਹਿਰ ਮਹਿਲ ਕਲਾਂ ਥਾਣਾ ਵਿਖੇ ਇਹਦੀ ਸ਼ਿਕਾਇਤ ਤੇ ਰੇਡ ਕਰਕੇ ਏਐਸਆਈ ਜੱਗਾ ਸਿੰਘ ਤੇ ਸੀਨੀਅਰ ਕਾਂਸਟੇਬਲ ਪ੍ਰ- ਇਹਨੂੰ ਗੁਰਪ੍ਰੀਤ ਸਿੰਘ ਨੂੰ ਰੈੱਡ ਹੈਂਡਡ ਅਰੈਸਟ ਕੀਤਾ, ਪੰਜਾਹ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਨੂੰ।
ਇਹ ਕਿੱਥੇ ਅਰੈਸਟ ਕੀਤਾ ਗਿਆ ਸਰ ਇਹਨਾਂ?
ਥਾਣਾ ਮਹਿਲ ਕਲਾਂ ਦੇ ਅੰਦਰ ਜੀ ਵਿੱਚ।
ਸਰ, ਇਹ ਕਿਹੜੇ ਕੇਸ ਦੇ ਵਿੱਚ ਸੀ ਇਹ?
ਜਿਹੜਾ ਉਹ ਕੇਸ ਸੀ ਉਹ ਕੇਸ
ਇਹ ਕੋਈ ਮੁਕੱਦਮਾ ਨੰਬਰ ਦਸ ਬਟਾ ਪੱਚੀ ਦਰਜ ਹੋਇਆ ਸੀ ਜੀ, ਉਹਦੇ ਵਿੱਚ ਸੀ ਉਹ ਮੁੰਡਾ, ਧਰਮਪ੍ਰੀਤ ਸਿੰਘ ਉਹ ਮੁੰਡੇ ਦਾ ਨਾਂ ਹੈ।
ਕਾਹਦਾ ਮਾਮਲਾ ਦਰਜ ਹੋਇਆ ਸਰ ਉਹ?
ਉਹਦੇ ਕੋਈ ਉਹਨਾਂ ਦਾ ਕੋਈ ਠੇਕੇ ਦੇ ਕੋਈ ਭੰਨ ਤੋੜ ਹੋਈ ਸੀ ਜੀ, ਉਹਦੇ ਸੰਬੰਧ 'ਚ ਕੇਸ ਰਜਿਸਟਰਡ ਹੋਇਆ ਵਾ।
ਕੀ ਨਾਮ ਸੀਗਾ ਸਰ ਉਹਨਾਂ ਦਾ?
ਉਹਦਾ ਨਾਂ ਸੀ ਜੀ ਮੁੰਡੇ ਦਾ ਧਰਮਿੰਦਰ ਸਿੰਘ ਹੈ ਜੀ।
ਹੁਣ ਅਗਲੀ ਕਾਰਵਾਈ ਤੁਹਾਡੇ ਵੱਲੋਂ ਕੀ ਮੁਕੱਦਮਾ ਦਰਜ ਕਰਕੇ ਕੀ?
ਅਸੀਂ ਐਫ ਆਈ ਆਰ ਰਜਿਸਟਰ ਕਰਕੇ ਜੀ ਅਗਾਂਹ ਇਨਵੈਸਟੀਗੇਸ਼ਨ ਕਰਾਂਗੇ ਇਹਦੀ, ਅਤੇ ਵੀ ਜੇ ਕੋਈ ਹੋਰ ਇਹਦੇ ਵਿੱਚ ਹੋਇਆ ਕਰਮਚਾਰੀ ਸ਼ਾਮਲ ਹੋਇਆ ਤਾਂ ਉਸ ਅਨੁਸਾਰ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਇਹ ਥਾਣੇ ਦੇ ਵਿੱਚੋਂ ਫੜੇ ਗਏ ਨੇ?
ਹਾਂਜੀ, ਥਾਣੇ ਦੇ ਅੰਦਰੋਂ ਫੜੇ ਗਏ ਨੇ ਜੀ।